ਪਹਿਲਾਂ ਹਨੀ ਟਰੈਪ ਦਾ ਹੈ ਮਾਮਲਾ ਦਰਜ ਅਤੇ ਹੁਣ ਬਠਿੰਡਾ ਦੀ ਮਲੋਟ ਰੋਡ ਤੋਂ ਕਾਰਤੂਸਾਂ ਸਮੇਤ ਆਪਣੇ ਸਾਥੀ ਦੇ ਨਾਲ ਫੜੀ ਇੱਕ ਔਰਤ ਨੂੰ ਥਾਣਾ ਥਰਮਲ ਵਿਖੇ ਮਾਮਲਾ ਦਰਜ ਕਰਕੇ ਕੀਤਾ ਗਿਆ ਬੰਦ ਹਵਾਲਾਤ। ਥਾਣਾ ਥਰਮਲ ਦੇ ਐਸਐਚਓ ਸੁਖਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਥਾਣਾ ਥਰਮਲ ਦੇ ਏਐਸਆਈ ਵੱਲੋਂ ਆਪਣਾ ਮਲੋਟ ਰੋਡ ਤੇ ਇੱਕ ਔਰਤ ਅਤੇ ਇੱਕ ਵਿਅਕਤੀ ਨੂੰ ਜਦ ਰੋਕਿਆ ਗਿਆ ਤਾਂ ਇਹ ਉਸ ਉਹਨਾਂ ਨੂੰ ਦੇਖ ਕੇ ਘਬਰਾ ਗਏ ਅਤੇ ਜਦ ਇਹਨਾਂ ਦੀ ਆਪਣਾ ਤਲਾਸ਼ੀ ਲਈ ਗਈ ਤਾਂ ਇਹਨਾਂ ਦੇ ਕੋਲੋਂ ਚਾਰ ਰੌਂਦ ਬਰਾਮਦ ਕੀਤੇ ਗਏ, ਜਿੰਦਾ ਰੌਂਦ। ਉਹਨਾਂ ਦੱਸਿਆ ਕਿ ਜਿਹੜੀ ਇਹ ਔਰਤ ਹੈ ਇੱਕ, ਇਹ ਰਾਮਪੁਰਾ ਦੀ ਰਹਿਣ ਵਾਲੀ ਹੈ ਅਤੇ ਇਸ 'ਤੇ ਪਹਿਲਾਂ ਵੀ ਹਨੀ ਟਰੈਪ ਦਾ ਮਾਮਲਾ ਦਰਜ ਹੈ, ਜਾਣੀ ਕਿ ਇਸ ਔਰਤ ਨੇ ਪਹਿਲਾਂ ਜੋ ਇਸ 'ਤੇ ਮਾਮਲਾ ਦਰਜ ਹੈ, ਉਹ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਉਹਨਾਂ ਤੋਂ ਪੈਸੇ ਇਹ ਆਪਣਾ ਹੜੱਪਦੀ ਸੀ, ਜਿਸ ਨੂੰ ਲੈ ਕੇ ਇਸ 'ਤੇ ਥਾਣਾ ਕੋਤਵਾਲੀ ਵਿਖੇ ਇਸ ਤੋਂ ਪਹਿਲਾਂ ਵੀ ਇੱਕ ਮਾਮਲਾ ਦਰਜ ਹੈ ਅਤੇ ਹੁਣ ਇਹ ਆਪਣੇ ਸਾਥੀ ਦੇ ਨਾਲ ਚਾਰ ਕਾਰਤੂਸਾਂ ਸਮੇਤ ਇਸ ਨੂੰ ਮਲੋਟ ਰੋਡ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਥਾਣਾ ਥਰਮਲ ਵਿਖੇ ਇਸ ਦੇ ਖਿਲਾਫ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਆਪਣਾ ਕੀਤਾ ਗਿਆ। ਐਸਐਚਓ ਨੇ ਕਿਹਾ ਕਿ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਉਸ ਤੋਂ ਬਾਅਦ ਹੋਰ ਇਹਨਾਂ ਦੇ ਨਾਲ ਇਹਨਾਂ ਤੋਂ ਆਪਣੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਆਪਣੀ ਜਾਵੇਗੀ। ਅਸੀਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਥਰਮਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਇੱਕ ਔਰਤ ਪਹਿਲਾਂ ਹਨੀ ਟਰੈਪ ਦੇ ਮਾਮਲੇ ਦੇ ਵਿੱਚ ਇਸ 'ਤੇ ਮਾਮਲਾ ਦਰਜ ਹੈ ਅਤੇ ਹੁਣ ਆਪਣੇ ਸਾਥੀ ਦੇ ਨਾਲ ਚਾਰ ਕਾਰਤੂਸਾਂ ਸਮੇਤ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ 'ਤੇ ਥਾਣਾ ਥਰਮਲ ਵਿਖੇ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ। ਐਸਐਚਓ ਨੇ ਕਿਹਾ ਕਿ ਹੁਣ ਇਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਕੋਲੋਂ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਕਿਹੜਾ ਥਾਣਾ?
ਮੇਰਾ ਨਾਮ ਜੀ ਇੰਸਪੈਕਟਰ ਸੁਖਵਿੰਦਰ ਸਿੰਘ, ਇਹ ਥਾਣਾ ਥਰਮਲ, ਜ਼ਿਲ੍ਹਾ ਬਠਿੰਡਾ।
ਇੱਕ ਔਰਤ ਤੇ ਇੱਕ ਲੇਡੀ ਤੇ ਇੱਕ ਜੈਂਟਸ ਫੜੇ ਆ, ਕੀ ਮਾਮਲਾ?
ਇਹ ਜੀ ਆਪਣਾ ਏਐਸਆਈ ਬਿੰਦਰ ਸਿੰਘ ਦੌਰਾਨੇ ਗਸ਼ਤ ਸੀਗਾ, ਮਲੋਟ ਰੋਡ ਵੱਲ ਜਾ ਰਿਹਾ ਸੀਗਾ। ਉੱਥੋਂ ਇਹ ਦੋ ਜਾਣੇ, ਇੱਕ ਔਰਤ ਜਿਹਦਾ ਨਾਂ ਜਸਪ੍ਰੀਤ ਕੌਰ ਸੀਗਾ, ਵਾਸੀ ਜਨਤਾ ਕਲੋਨੀ ਰਾਮਪੁਰਾ, ਅਤੇ ਸੰਜੀਵ ਕੁਮਾਰ ਵਾਸੀ ਸਰਸਾ, ਇਹ ਆ ਰਹੇ ਸੀ ਅਤੇ ਇਹ ਪੁਲਿਸ ਨੂੰ ਵੇਖ ਕੇ ਘਬਰਾ ਗਏ ਅਤੇ ਜਦੋਂ ਉਹਨਾਂ ਨੂੰ ਕਾਬੂ ਕਰਕੇ ਚੈਕਿੰਗ ਕੀਤੀ ਗਈ ਤਾਂ ਇਹਨਾਂ ਦੋਨਾਂ ਦੀ ਜੇਬਾਂ ਦੇ ਵਿੱਚੋਂ ਦੋ ਦੋ ਜਿੰਦਾ ਕਾਰਤੂਸ ਬੱਤੀ ਬੋਰ ਦੇ ਬਰਾਮਦ ਹੋਏ।
ਅਹ ਕੀ ਇਹਨਾਂ ਨੇ ਉਹ ਕਾਰਤੂਸ ਕਾਹਦੇ ਵਾਸਤੇ ਲਏ ਸੀ ਜਾਂ ਕਿੱਥੋਂ ਲਏ ਸੀ? ਕੀ ਇਹਨਾਂ ਕੋਲ ਵੈਪਨ ਹੈ?
ਹਾਂਜੀ, ਇਹਦੀ ਫਰਦਰ ਕਰ ਰਹੇ ਇਨਵੈਸਟੀਗੇਸ਼ਨ। ਇਹਨਾਂ ਦਾ ਅੱਜ ਪੇਸ਼ ਅਦਾਲਤ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ, ਉਹਦੇ ਵਿੱਚ ਫਰਦਰ ਆਪਾਂ ਨੂੰ ਪਤਾ ਲੱਗੂਗੀ।
ਇਹ ਕੰਮ ਕਾਰ ਕੀ ਕਰਦੇ ਆ, ਪਤਾ ਲੱਗਾ?
ਕੰਮਕਾਰ ਇਹ ਜਸਪ੍ਰੀਤ ਕੌਰ 'ਤੇ ਪਹਿਲਾਂ ਵੀ ਪਰਚਾ ਹੈਗਾ ਆਪਣਾ ਜਿਹੜਾ ਹਨੀ ਟਰੈਪ ਦਾ, ਐਕਸਟੋਰਸ਼ਨ ਵਗੈਰਾ ਦਾ, ਇੱਕ ਸੌ ਪੰਦਰਾਂ ਬਟਾ ਚੌਵੀ ਥਾਣਾ ਕੋਤਵਾਲੀ ਦਾ, ਅਤੇ ਉਸ ਨਾਲ ਹੀ ਸਾਨੂੰ ਸੰਬੰਧਿਤ ਲੱਗਦਾ ਇੱਕ ਵਾਰੀ।
ਅਹ ਇਹਨਾਂ ਦਾ ਆਪਸ ਵਿੱਚ ਹੈ ਕੀ ਰਿਸ਼ਤਾ ਜਿਹੜੇ ਇਹ ਜੈਂਟਸ?
ਆਪਸ ਵਿੱਚ ਬਸ ਇਹਨਾਂ ਦਾ ਜਿਵੇਂ ਇੱਕ ਗਰੁੱਪ ਟਾਈਪ ਹੀ ਬਣਿਆ ਹੋਇਆ, ਹੋਰ ਤਾਂ ਕੋਈ ਰਿਸ਼ਤਾ ਨਹੀਂ।
ਤੇ ਉਹਦੀ ਪੜਤਾਲ ਕਰ ਰਹੇ ਹੋ ਵੀ ਜਿਹੜਾ ਕੋਈ ਵੈਪਨ ਤਾਂ ਨਹੀਂ ਇਹਨਾਂ ਕੋਲ ਜਾਂ ਕੋਈ?
ਹਾਂਜੀ ਹਾਂਜੀ, ਉਹਦੀ ਦੌਰਾਨੇ ਰਿਮਾਂਡ ਸਖਤੀ ਨਾਲ ਕਰਾਂਗੇ ਪੁੱਛਗਿੱਛ, ਉਹਦੀ ਪੜਤਾਲ ਕਰਾਂਗੇ।